ਸਰਹੱਦੀ ਇਲਾਕੇ ਅਜਨਾਲਾ ਦੇ ਪਿੰਡ ਆਵਾਨ ਵਿੱਚ ਜ਼ਮੀਨ ਨੂੰ ਲੈ ਕੇ ਦੋ ਪਰਿਵਾਰਾਂ ਵਿੱਚ ਚੱਲ ਰਹੇ ਵਿਵਾਦ ਨੇ ਉਸ ਸਮੇਂ ਖੂਨੀ ਰੂਪ ਧਾਰ ਲਿਆ ਜਦੋਂ ਇੱਕ ਧਿਰ ਨੇ ਦੂਜੀ ਧਿਰ ਤੇ ਫਾਇਰਿੰਗ ਕਰ ਦਿੱਤੀ। ਦਰਅਸਲ ਇੱਕ ਏਕੜ ਜ਼ਮੀਨ ਨੂੰ ਲੈ ਕੇ ਹਰਜਿੰਦਰ ਸਿੰਘ ਗੋਰਾ ਤੇ ਰਣਜੀਤ ਸਿੰਘ ਵਿੱਚ ਝਗੜਾ ਸੀ। ਇਸ ਦੇ ਚੱਲਦਿਆਂ ਗੋਰਾ ਦੇ ਪਰਿਵਾਰ ਨੇ ਰਣਜੀਤ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ।
ਇਹ ਚਾਰੇ ਜਾਣੇ ਆਣ ਕੇ ਅਸੀਂ ਇੱਕ ਪਾਸੇ ਤੇ ਖਲੋਤੇ ਹਾਂ ਦੋਵੇਂ ਭਰਾ। ਇਹ ਆਣ ਕੇ ਚਾਰੇ ਜਾਣੇ ਗਲ ਪੈ ਗਏ। ਇਹਨਾਂ ਰਫਲ ਪਿੱਛੇ ਰੱਖੀ ਸੀ। ਇਹਨਾਂ ਆਣ ਕੇ ਪਹਿਲੋਂ ਗਾਲਾਂ ਗੂਲਾਂ ਕੱਢੀਆਂ ਸੀ ਇਹਨਾਂ ਕੋਈ। ਅਸੀਂ ਚੁੱਪ ਕਰ ਰਹੇ ਹਾਂ। ਜਦੋਂ ਆਣ ਕੇ ਸਾਡੇ ਗਲ ਪੈ ਗਏ ਨੇ ਨਾ, ਫਿਰ ਅੱਗੋਂ ਧੱਫੋ ਹੋਏ ਹਾਂ ਅਸੀਂ। ਉਹ ਦੂਜੇ ਮੁੰਡੇ ਨੇ ਮੁੜ ਕੇ ਚੁੱਕ ਕੇ ਗੋਲੀ ਦਾ ਮਤਲਬ ਡਰਾਵਾ ਦੇਣ ਦੀ ਕੋਸ਼ਿਸ਼ ਕੀਤੀ, ਉਹਨੇ ਚਲਾਈ ਆ। ਉਹ ਮੇਰੇ ਮਾਰ ਲੱਗਾ, ਮੇਰੇ ਨਹੀਂ ਵੱਜੀ, ਮੈਂ ਪਾਸੇ ਹੋ ਗਿਆ, ਦੂਜੇ ਮੇਰੇ ਭਰਾ ਦੇ ਜਾ ਵੱਜੀ।
ਮੌਕੇ ਤੇ ਪਹੁੰਚੀ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਗੋਰਾ ਤੇ ਉਹਦੇ ਨਾਲ ਹੋਰ ਦੋ ਤਿੰਨ ਸਾਥੀਆਂ ਨੇ ਇਹਨਾਂ ਦਾ ਝਗੜਾ ਤੇ ਜਿਹੜਾ ਗੋਰੇ ਨੇ ਇਹਨੂੰ ਗੋਲੀ ਮਾਰੀ ਆ। ਇਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਤਫਤੀਸ਼।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀ ਦੋ ਤਿੰਨ ਗੋਲੀਆਂ ਚੱਲੀਆਂ ਜੀ।
ਫਿਲਹਾਲ ਰਣਜੀਤ ਸਿੰਘ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਜੇਰੇ ਇਲਾਜ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।